ਕੀ ਭਗਵੰਤ ਮਾਨ ਦਾ ਹਸ਼ਰ ਵੀ ਰਜੀਵ ਗਾਂਧੀ ਵਾਲਾ ਹੋਵੇਗਾ? ਕੀ ਭਗਵੰਤ ਮਾਨ ਨੂੰ ਵੀ ਮਨੁੱਖੀ ਮਹਿਲਾ ਬੰਬ ਜਿਹੜੀ ਆ ਉਹ ਉਡਾ ਦੇਵੇਗੀ? ਮਹਿਲਾ ਮਨੁੱਖੀ ਬੰਬ ਭਗਵੰਤ ਮਾਨ ਦੀ ਜਾਨ ਲਈ ਖਤਰਾ ਬਣ ਚੁੱਕੀ ਹੈ। ਕਿਹਦੇ ਵੱਲੋਂ ਇਹ ਮਨਸੂਬਾ ਘੜਿਆ ਜਾ ਰਿਹਾ ਹੈ? ਭਗਵੰਤ ਮਾਨ ਦੀ ਜਾਨ ਦੇ ਪਿੱਛੇ ਹੱਥ ਧੋ ਕੇ ਕੌਣ ਪੈ ਗਿਆ? ਕੌਣ ਐਸੀ ਮਨੁੱਖੀ ਮਹਿਲਾ ਬੰਬ ਨੂੰ ਤਿਆਰ ਕਰ ਰਿਹਾ ਜੋ ਭਗਵੰਤ ਮਾਨ ਦੀ ਜਾਨ ਲੈ ਸਕੇ? ਬੜੀ ਖੂਫੀਆ ਇਨਪੁਟ ਆ ਰਹੀ ਹੈ, ਵੱਡਾ ਅਲਰਟ ਜਾਰੀ ਕਰ ਦਿੱਤਾ ਗਿਆ। ਭਗਵੰਤ ਮਾਨ ਦੀ ਜਾਨ ਨੂੰ ਬਹੁਤ ਵੱਡਾ ਖਤਰਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਦੇ ਨਾਲ ਕੌਣ ਖੇਡਣਾ ਚਾਹੁੰਦਾ, ਇਹਦੇ ਬਾਰੇ ਵੱਡੀ ਤੇ ਅਹਿਮ ਜਾਣਕਾਰੀ ਨਿਕਲ ਰਹੀ ਹੈ। ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦਾ, ਇਸ ਸਾਰੀ ਕਹਾਣੀ ਦੇ ਨਾਲ ਸਾਂਝ ਪਵਾਉਂਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਉਹਨਾਂ ਨੂੰ ਕੋਈ ਮਹਿਲਾ ਮਨੁੱਖੀ ਬੰਬ ਉਡਾ ਸਕਦੀ ਹੈ, ਉਹਨਾਂ ਦੀ ਜਾਨ ਲੈ ਸਕਦੀ ਹੈ। ਅਜਿਹੀਆਂ ਕਨਸੋਆਂ ਹੀ ਨਹੀਂ, ਇਨਪੁਟਸ ਆ ਰਹੀਆਂ ਨੇ। ਇਹ ਕੋਈ ਇੱਧਰੋਂ ਉੱਧਰੋਂ ਸੁਣੀ ਹੋਈ ਗੱਲ ਨਹੀਂ। ਇਹ ਪੰਜਾਬ ਪੁਲਿਸ ਦੇ ਨੂੰ ਜਿਹੜਾ ਖੂਫੀਆ ਵਿਭਾਗਾਂ ਦੇ ਵੱਲੋਂ ਜਾਰੀ ਹੋਈ ਚਿੱਠੀ ਹੈ, ਉਹ ਚੀਖ ਚੀਖ ਕੇ ਕਹਿ ਰਹੀ ਹੈ ਕਿ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਤੁਹਾਡੇ ਚੇਤਿਆਂ 'ਚ ਹੋਵੇ ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨਾਲ ਵੀ ਅਜਿਹਾ ਵਾਪਰਿਆ, ਉਹਨਾਂ ਨੂੰ ਵੀ ਇੱਕ ਮਨੁੱਖੀ ਬੰਬ ਨੇ ਉਡਾ ਦਿੱਤਾ ਤੇ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਰਜੀਵ ਗਾਂਧੀ ਦੇ ਨਾਲ ਵੀ ਅਜਿਹਾ ਵਾਪਰਿਆ। ਉਹਨਾਂ ਨੂੰ ਤਾਮਿਲਨਾਡੂ ਦੇ ਵਿੱਚ ਜਿਹੜਾ ਇੱਕ ਮਹਿਲਾ ਮਨੁੱਖੀ ਬੰਬ ਨੇ ਜਿਹੜਾ ਉਹ ਉਡਾ ਦਿੱਤਾ, ਉਹਨਾਂ ਦੀ ਲਾਸ਼ ਦੇ ਟੁਕੜੇ ਤੱਕ ਨਹੀਂ ਲੱਭ ਸਕੇ, ਉਹਨਾਂ ਨੂੰ ਇਕੱਠੇ ਕਰਨਾ ਪਿਆ। ਅਜਿਹੀ ਗੰਭੀਰ ਸਥਿਤੀ ਹੋ ਗਈ। ਕੀ ਭਗਵੰਤ ਮਾਨ ਦੇ ਨਾਲ ਵੀ ਕੁਝ ਅਜਿਹਾ ਵਾਪਰਨ ਵਾਲਾ? ਕੀ ਕੌਣ ਮਨਸੂਬੇ ਘੜ ਰਿਹਾ? ਜਿਹੜੀ ਇਨਪੁਟ ਸੁਰੱਖਿਆ ਏਜੰਸੀਆਂ ਤੋਂ ਆ ਰਹੀ ਹੈ, ਉਹਦੇ ਵਿੱਚ ਅਹਿਮ ਖੁਲਾਸੇ ਨੇ। ਪੰਜਾਬ ਪੁਲਿਸ ਨੂੰ ਸੁਰੱਖਿਆ ਏਜੰਸੀਆਂ ਨੇ ਇਨਪੁਟ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ, ਉਹਨਾਂ ਨੂੰ ਟਿਫਨ ਬੰਬ ਜਾਂ ਡਰੋਨ ਦੇ ਨਾਲ, ਇੱਥੋਂ ਤੱਕ ਕਿ ਮਹਿਲਾ ਮਨੁੱਖੀ ਬੰਬ ਵੀ ਜਿਹੜਾ ਉਹਨਾਂ ਦੀ ਜਾਨ ਲੈ ਸਕਦਾ। ਇਹ ਖਬਰਾਂ ਜਿਹੜੀਆਂ ਨੇ ਨਿਕਲ ਕੇ ਆ ਰਹੀਆਂ ਨੇ। ਅਲਰਟ ਜਾਰੀ ਹੋਣ ਦੇ ਕਾਰਨ ਪਿੱਛੇ ਲੰਬੇ ਸਮੇਂ ਦੌਰਾਨ ਪਾਕਿਸਤਾਨ ਤੋਂ ਪੰਜਾਬ ਆਏ ਸਾਰੇ ਟਿਫਨ ਬੰਬਾਂ ਦਾ ਬਰਾਮਦ ਨਾ ਹੋਣਾ ਅਤੇ ਵਿਦੇਸ਼ ਬੈਠੇ ਮੋਗਾ ਨਿਵਾਸੀ ਅੱਤਵਾਦੀ ਅਰਸ਼ਦੀਪ ਉਰਫ ਅਰਸ਼ ਡੱਲਾ, ਪਰਮਿੰਦਰ ਪੱਟੂ, ਲਖਬੀਰ ਸਿੰਘ ਤੇ ਨਛੱਤਰ ਸਿੰਘ ਦੇ ਵੱਲੋਂ ਵੀ ਸੂਬੇ 'ਚ ਭਾਰੀ ਮਾਤਰਾ 'ਚ ਹਥਿਆਰ ਮੰਗਵਾਏ ਜਾਣਾ ਹੈ। ਖਾਸ ਗੱਲ ਇਹ ਹੈ ਕਿ ਮੁੱਖ ਮੰਤਰੀ ਐਤਵਾਰ ਨੂੰ ਮੋਗਾ ਆਏ ਸਨ ਤੇ ਇਸ ਤੋਂ ਪਹਿਲਾਂ ਸੀਨੀਅਰ ਕਪਤਾਨ ਪੁਲਿਸ ਦੇ ਦਫ਼ਤਰ ਦੀ ਸਿਕਿਉਰਿਟੀ ਬ੍ਰਾਂਚ ਵੱਲੋਂ ਇਹ ਗੁਪਤ ਪੱਤਰ ਸੁਰੱਖਿਆ ਫੋਰਸਾਂ ਤੇ ਅਫਸਰਾਂ ਨੂੰ ਭੇਜਿਆ ਗਿਆ। ਪੱਤਰ ਲਿਖਣ ਤੋਂ ਤੇ ਮਿਲਣ ਤੋਂ ਬਾਅਦ ਮੁੱਖ ਮੰਤਰੀ ਦੇ ਸਮਾਗਮ ਵਿੱਚ ਤੈਨਾਤ ਸੁਰੱਖਿਆ ਮੁਲਾਜ਼ਮਾਂ ਨੂੰ ਹੁਣ ਤੱਕ VVIPs ਤੇ ਹੋਏ ਹਮਲੇ ਸੰਬੰਧੀ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਸਪਸ਼ਟ ਕੀਤਾ ਗਿਆ ਕਿ ਸਮਾਗਮ ਵਿੱਚ ਆਉਣ ਵਾਲੇ ਹਰ ਵਿਅਕਤੀ ਵਿਸ਼ੇਸ਼ ਤੇ ਤਿੱਖੀ ਨਜ਼ਰ ਰੱਖੀ ਜਾਵੇ। ਇਹੀ ਨਹੀਂ, ਮੰਚ ਤੇ ਆਉਣ ਵਾਲੇ ਅਤੇ ਮੰਚ ਦੇ ਆਲੇ ਦੁਆਲੇ ਜਾਂ ਨੇੜੇ ਰਹਿਣ ਵਾਲੇ ਲੋਕਾਂ ਦੀ ਵਿਸ਼ੇਸ਼ ਨਿਗਰਾਨੀ ਕੀਤੀ ਜਾਵੇ, ਉਹਨਾਂ ਦੀ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਤੇ ਅੱਖ ਰੱਖੀ ਜਾਵੇ। ਚਿੱਠੀ 'ਚ ਇਹ ਵੀ ਕਿਹਾ ਗਿਆ ਕਿ ਵਾਰਸ ਪੰਜਾਬ ਦੇ ਮੁਖੀ ਅਤੇ ਮੌਜੂਦਾ ਲੋਕ ਸਭਾ ਮੈਂਬਰ ਸ਼੍ਰੀ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਤੇ ਕੀਤੀ ਗਈ ਕਾਰਵਾਈ ਦੀ ਵਜ੍ਹਾ ਨਾਲ ਵੀ ਮੁੱਖ ਮੰਤਰੀ ਵੱਖਵਾਦੀ ਜਥੇਬੰਦੀਆਂ ਦੇ ਨਿਸ਼ਾਨੇ ਤੇ ਨੇ। ਇਹੀ ਨਹੀਂ, ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਵੀ ਕਈ ਵਾਰ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਚੁੱਕੇ ਨੇ। ਬੜਾ ਸਨਸਨੀਖੇਜ਼ ਅਲਰਟ ਹੈ। ਹਾਲਾਂਕਿ ਬਹੁਤੇ ਅਖਬਾਰਾਂ ਨੇ ਇਹਨੂੰ ਨਹੀਂ ਟੇਕ ਕੀਤਾ, ਪਰ ਬੜੀ ਗੰਭੀਰ ਗੱਲ ਹੈ। ਪੰਜਾਬ ਦੇ ਮੁੱਖ ਮੰਤਰੀ ਤੇ ਇਸ ਤਰ੍ਹਾਂ ਨਾਲ ਹਮਲੇ ਤੇ ਉਹਨਾਂ ਦੀ ਜਾਨ ਨੂੰ ਖਤਰਾ ਹੋਣਾ ਪੰਜਾਬ ਵਾਸੀਆਂ ਦੇ ਲਈ ਚਿੰਤਾ ਦੀ ਗੱਲ ਹੈ। ਜੇ ਅਜਿਹਾ ਹੁੰਦਾ ਹੈ, ਪੰਜਾਬ ਦੇ ਲਈ ਬੜਾ ਇੱਕ ਕਹਿ ਸਕਦੇ ਆ ਕਿ ਦੇਖੋ, ਕਿਸੇ ਦੀ ਜਾਨ ਦਾ ਜਾਣਾ ਇੱਕ ਬਹੁਤ ਵੱਡਾ ਘਾਟਾ ਉਹਦੇ ਪਰਿਵਾਰ ਲਈ ਵੀ ਹੁੰਦਾ, ਉਹਦੇ ਆਲੇ ਦੁਆਲੇ ਲਈ ਵੀ ਹੁੰਦਾ, ਪਰ ਜੇ ਕਿਸੇ ਸੂਬੇ ਦਾ ਮੁੱਖ ਮੰਤਰੀ ਨਾਲ ਇਦਾਂ ਕਰ ਦਿੱਤਾ ਜਾਵੇ ਤਾਂ ਇਹ ਬਹੁਤ ਵੱਡੀ ਗੱਲ ਹੈ। ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸੁਰੱਖਿਆ ਚਾਕ ਚੌਬੰਦ ਕੀਤੀ ਜਾਊਗੀ, ਉਹਦੇ 'ਚ ਕੋਈ ਕੁਤਾਹੀ ਜਿਹੜੀ ਹੈ ਉਹ ਨਹੀਂ ਵਰਤੀ ਜਾਊਗੀ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹਨਾਂ ਗੱਲਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਜਦੋਂ ਦੂਜੇ ਲੋਕ ਵੱਡੇ ਕਾਫਲਿਆਂ ਦੇ ਨਾਲ ਜਾਂਦੇ ਸੀ, ਵੱਡੀ ਸੁਰੱਖਿਆ ਲੈ ਕੇ ਜਾਂਦੇ ਸੀ, ਤਾਂ ਮੁੱਖ ਮੰਤਰੀ ਉਹਨਾਂ ਨੂੰ ਟਿੱਚਰਾਂ ਕਰਦੇ ਸੀ। ਹਰ ਕਿਸੇ ਦੀ ਜਾਨ ਦੀ ਕੀਮਤ ਹੈ, ਚਾਹੇ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਕੋਈ ਹੋਰ ਹੈ, ਚਾਹੇ ਅੱਜ ਭਗਵੰਤ ਮਾਨ ਨੇ, ਹਰ ਕਿਸੇ ਦੀ ਜਾਨ ਦੀ ਕੀਮਤ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਓਨੀ ਜਾਨ ਕੀਮਤੀ ਹੈ ਜਿੰਨੀ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ ਦੀ ਸੀ। ਲੋਕਾਂ ਨੂੰ ਟਿੱਚਰਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਬਹੁਤ ਸੌਖਾ ਹੁੰਦਾ ਹੈ ਕਿਸੇ ਸਟੇਜ ਦੇ ਉੱਤੇ ਇੱਕ ਮਾਈਕ ਲੱਗੇ ਤੇ ਕਹਿ ਦੇਣਾ ਜੀ ਫਲਾਣੇ ਤੇ ਐ ਗੱਡੀਆਂ ਹੀ ਗੱਡੀਆਂ ਸ਼ੂ ਸ਼ੂ ਕਰਦੀਆਂ ਫਿਰਦੀਆਂ। ਇਹ ਕਹਿਣਾ, ਵਿਅੰਗ ਕੱਸਣੇ ਬੜਾ ਸੌਖਾ ਹੈ। ਉਮੀਦ ਕਰਦੇ ਹਾਂ ਕਿ ਪੰਜਾਬ ਦੀ ਪੁਲਿਸ ਇਸ ਕਾਬਲ ਹੈ ਕਿ ਉਹ ਆਪਣੇ ਮੁੱਖ ਮੰਤਰੀ ਨੂੰ ਪੂਰੀ ਸੁਰੱਖਿਆ ਛਤਰੀ ਦੇਵੇ ਅਤੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕੁਤਾਹੀ ਨਾ ਹੋਵੇ ਤੇ ਭਾਰਤ ਦੀਆਂ ਖੁਫੀਆ ਏਜੰਸੀਆਂ ਸਮੇਂ-ਸਮੇਂ ਤੇ ਇਸ ਦੀ ਮੋਨੀਟਰਿੰਗ ਕਰਦੀਆਂ ਰਹਿਣ, ਤਾਂ ਜੋ ਮੁੱਖ ਮੰਤਰੀ ਸਾਡੇ ਚੜ੍ਹਦੀ ਕਲਾ 'ਚ ਰਹਿਣ। ਕੰਮ ਉਹਨਾਂ ਨੇ ਕਰਨਾ ਨਹੀਂ ਕਰਨਾ, ਇਹਦਾ ਵਿਸ਼ਲੇਸ਼ਣ ਫਿਰ ਕਿਸੇ ਦਿਨ ਕਰਾਂਗੇ ਕਿ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਫਿਰ ਕਿਸੇ ਦਿਨ ਗੱਲ ਕਰ ਲਾਂਗੇ। ਪਰ ਅੱਜ ਬਹੁਤ ਜ਼ਰੂਰਤ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਕੁਤਾਹੀ ਨਾ ਹੋਵੇ। ਮੈਂ ਤਾਂ ਕਹਿੰਦਾ ਕਿ ਉਹਨਾਂ ਦੀ ਝਰੀਟ ਵੀ ਨਹੀਂ ਵੱਜਣੀ ਚਾਹੀਦੀ, ਕਿ ਉਹਨਾਂ ਦੀ ਸੁਰੱਖਿਆ ਇਸ ਕਦਰ ਸਖਤ ਹੋਣੀ ਚਾਹੀਦੀ ਹੈ ਜਾਂ ਕਿਸੇ ਵੀ ਹਾਲ 'ਚ ਜੇ ਅਲਰਟ ਹੈ, ਇਹਨੂੰ ਸੀਰੀਅਸ ਲੈਣਾ ਚਾਹੀਦਾ ਤੇ ਮਨੁੱਖੀ ਬੰਬ ਵਾਲਾ ਜਿਹੜਾ ਅਲਰਟ ਹੈ ਉਹ ਪੰਜਾਬ ਨੂੰ ਕਿਸ ਪਾਸੇ ਲੈ ਕੇ ਜਾ ਸਕਦਾ, ਇਹਦੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਜੋ ਅਕਸਰ ਪੰਜਾਬ ਪੁਲਿਸ ਬਾਕੀ ਮਾਮਲਿਆਂ 'ਚ ਕਰਦੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਐਸੇ ਮਾਮਲੇ ਦੇ ਵਿੱਚ ਐਸਾ ਕੰਮ ਨਾ ਕਰਿਓ।